ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਇੱਕ ਸੀਰੀਅਸ ਜਿਹੇ ਮੁੱਦੇ ਦੀ ਗੱਲ ਕਰਾਂਗੇ, ਜਿਹੜੀ ਅੱਜ ਪੰਜਾਬ ਦੇ ਵਿੱਚ ਸਥਿਤੀ ਚੱਲਣ ਲੱਗ ਰਹੀ ਹੈ, ਠੀਕ, ਮਤਲਬ ਨੌਜਵਾਨੀ ਨੂੰ ਲੈ ਕੇ, ਮੰਨ ਲਓ ਰੁਜ਼ਗਾਰ ਨੂੰ ਲੈ ਕੇ, ਜਿਹੜੀ ਇਹ ਅੱਜ ਦੇ ਸਮੇਂ 'ਚ ਆਪਾਂ ਨੂੰ ਚਮਕਣ ਲੱਗ ਰਹੀ ਹੈ, ਪਰੰਤੂ ਆਉਣ ਵਾਲੇ 4-5 ਸਾਲਾਂ ਨੂੰ, 10 ਸਾਲਾਂ ਨੂੰ ਜੇਕਰ ਗੱਲ ਕਰੀਏ, ਇਹ ਇੱਕ ਬਹੁਤ ਵੱਡਾ ਇਸ਼ੂ ਬਣ ਜੂਗਾ, ਠੀਕ ਹੈ। ਇਸ ਦਾ ਕਿਸੇ ਲਵੇ ਹੱਲ ਨਹੀਂ। ਇਸ ਦਾ ਇਹ ਕਾਰਨ ਹੈ, ਮੰਨ ਲਓ ਹੁਣ ਕੋਈ ਵੀ ਪੰਜਾਬ ਦਾ ਨੌਜਵਾਨ ਹੈ, ਉਹਦੀ ਕੀ ਮੰਗ ਹੈ? ਨੌਕਰੀ, ਨੌਕਰੀ, ਨੌਕਰੀ। ਇਹ ਇਸ ਕਰਕੇ ਵੀ ਮੰਗ ਹੈ ਕਿਉਂਕਿ ਉਹਨੂੰ ਕਿਸੇ ਹੋਰ ਚੀਜ਼ ਬਾਰੇ ਸਮਝਾਇਆ ਹੀ ਨਹੀਂ ਗਿਆ। ਸਕੂਲਾਂ ਦੇ ਵਿੱਚ ਵੀ ਤੂੰ ਕੀ ਬਣੇਗਾ? ਤੂੰ ਨੌਕਰੀ ਲਾ ਕੇ ਤੂੰ ਮਾਸਟਰ ਬਣੇਗਾ, ਤੂੰ ਇੰਜੀਨੀਅਰ ਬਣੇਗਾ, ਤੂੰ ਡਾਕਟਰ ਬਣੇਗਾ। ਮਤਲਬ ਕੀ ਹੈ, ਉਹਨਾਂ ਨੂੰ ਨੌਕਰੀ ਬਾਰੇ ਹੀ ਦੱਸਿਆ ਗਿਆ, ਉਹਨਾਂ ਨੂੰ ਇਹ ਨਹੀਂ ਦੱਸਿਆ ਗਿਆ ਕਿ ਕੋਈ ਸਟਾਰਟਅਪ ਵੀ ਹੁੰਦਾ, ਕੋਈ ਜੇਕਰ ਆਪਦਾ ਤੁਸੀਂ ਨੇ ਕਾਰੋਬਾਰ ਕਰਨਾ ਹੈ, ਤੁਹਾਡੇ ਵਾਸਤੇ ਉਹ ਵੀ ਬਣਿਆ ਹੋਇਆ। ਇਹ ਚੀਜ਼ਾਂ ਨਹੀਂ ਆਪਾਂ ਨੂੰ ਸਮਝਾਈਆਂ ਗਈਆਂ। ਇਸੇ ਕਰਕੇ ਮੰਨ ਲਓ ਬਥੇਰੇ ਲੋਕ ਨੇ 24-24, 25-25 ਸਾਲਾਂ ਦੇ ਮੰਨ ਲਓ ਹੋ ਰਹੇ ਨੇ, ਠੀਕ ਹੈ, ਉਹਨਾਂ ਕੋਲ ਨਾ ਰੁਜ਼ਗਾਰ ਹੈ, ਅੱਛਾ, ਨਾ ਕੋਈ ਸਟਾਰਟਅਪ ਹੈ ਅਤੇ ਨਾ ਹੀ ਕੋਈ ਆਪਦਾ ਹੋਰ ਕੋਈ ਸਾਧਨ ਹੈ, ਠੀਕ ਹੈ, ਜਿਹਦੇ ਕਰਕੇ ਇੱਕ ਕੀ ਹੈ, ਮੰਗਣ ਵਾਲਾ ਕੰਮ ਹੋ ਜਾਂਦਾ। ਜਿਵੇਂ ਹੋਰ ਬਥੇਰੇ ਕੀ ਹੈ, ਮੰਨ ਲਓ ਨੌਜਵਾਨ ਨੇ, ਜਿਹੜੀ ਅੱਜ ਕੱਲ੍ਹ ਰੇਸ ਲੱਗੀ ਹੋਈ ਹੈ, ਉਹ ਹੈਗੀ ਹੈ ਬਾਹਰਲੇ ਮੁਲਕਾਂ ਦੀ। ਹੁਣ ਬਾਹਰਲੇ ਮੁਲਕਾਂ ਦੀ ਵੀ ਅੱਧਿਆਂ ਦੇ ਮੰਨ ਲਓ ਕੀ ਹੈ ਵੀ ਵੱਡੇ ਅਮਰੀਕਾ ਜਾਣਾ ਜੀ, ਇੰਗਲੈਂਡ ਜਾਣਾ ਜੀ, ਵੱਡੀਆਂ ਕੰਟਰੀਆਂ। ਫਿਰ ਨਹੀਂ ਮੰਨ ਲਓ ਕੋਈ ਛੋਟੀਆਂ ਕੰਟਰੀਆਂ ਨੇ, ਜਿਵੇਂ ਕੋਈ ਮੰਨ ਲਓ ਸਾਈਪਰਸ ਜਾਣਾ ਜੀ, ਕੋਈ ਮੰਨ ਲਓ ਮਲੇਸ਼ੀਆ ਜਾਣਾ, ਇਹ ਛੋਟੀਆਂ ਕੰਟਰੀਆਂ। ਪਰੰਤੂ ਉਹਨਾਂ ਨੂੰ ਇਹ ਚੀਜ਼ ਨਹੀਂ ਪਤਾ ਵੀ ਆਪਾਂ 8-8, 9-9 ਲੱਖ ਰੁਪਈਆ ਵੱਡੀਆਂ ਕੰਟਰੀਆਂ 'ਚ ਤਾਂ 20-20, 25-25 ਲੱਖ ਰੁਪਈਆ ਲਾ ਕੇ ਜਾਂਦੇ ਹਾਂ। ਉੱਥੇ ਵੀ ਹਾਲਾਤ ਜਿਹੜੇ ਪਹਿਲਾਂ ਸੀਗੇ ਅੱਜ ਨਹੀਂ ਹੈਗੇ, ਠੀਕ ਹੈ। ਜਿਹੜੇ ਪਹਿਲਾਂ ਲੋਕ ਜਾ ਰਹੇ ਨੇ ਉੱਥੇ, ਠੀਕ ਹੈ, ਜੇਕਰ ਉਹਨਾਂ ਤੋਂ ਆਪਾਂ ਪੁੱਛਦੇ ਹਾਂ ਤਾਂ ਉੱਥੇ ਕਿ ਰੁਜ਼ਗਾਰ ਹੀ ਨਹੀਂ ਹੈਗਾ, ਠੀਕ ਹੈ। ਉੱਥੇ ਮੰਨ ਲਓ ਇੱਥੇ ਸਾਰਿਆਂ ਦਾ ਮਤਲਬ ਕੀ ਅਰਦਾਸਾਂ ਹੁੰਦੀਆਂ ਨੇ, ਭਾਈ ਮੰਨ ਲਓ ਕਿ ਬਾਹਰ ਵਗ ਜਾਈਏ, ਬਾਹਰ ਵਗ ਜਾਈਏ, ਬਾਹਰ ਵਗ ਜਾਈਏ। ਜਦੋਂ ਬਾਹਰਲੇ ਮੁਲਕ 'ਚ ਵਗ ਜਾਂਦੇ ਨੇ, ਫਿਰ ਭਾਈ ਸਾਨੂੰ ਇੱਥੇ ਕੀ ਹੈ, ਮੰਨ ਲਓ ਸਾਨੂੰ ਨੌਕਰੀ ਨਹੀਂ ਮਿਲਦੀ, ਸਾਨੂੰ ਕੰਮ ਨਹੀਂ ਮਿਲਦਾ, ਕੰਮ ਨਹੀਂ ਮਿਲਦਾ, ਕੰਮ ਨਹੀਂ ਮਿਲਦਾ, ਠੀਕ ਹੈ। ਤਾਂ ਇੱਕ ਪ੍ਰਕਾਰ ਦੀਆਂ ਇਹ ਕੀ ਹੈ, ਬੰਦੇ ਨੂੰ ਉੱਥੇ ਜਾ ਕੇ ਵੀ ਸੌਖਾ ਨਹੀਂ ਹੁੰਦਾ, ਉੱਥੇ ਜਾ ਕੇ ਵੀ ਟੈਨਸ਼ਨਾਂ ਹੀ ਨੇ, ਠੀਕ ਹੈ। ਅਤੇ ਜਦੋਂ ਉੱਥੇ 5-4 ਸਾਲ ਲਾ ਲੈਂਦਾ, ਫਿਰ ਕਹਿੰਦਾ ਆਪਾਂ ਜਾਵਾਂਗੇ ਜੀ ਪਿੰਡ ਨੂੰ, ਠੀਕ ਹੈ। ਮੈਂ ਇਹ ਨਹੀਂ ਕਹਿੰਦਾ ਬਾਹਰ ਜਾਣਾ ਮਾੜਾ ਨਹੀਂ, ਬਾਹਰ ਜਾਣਾ ਜਾਓ, ਪਰੰਤੂ ਜਿਹਦਾ ਇੱਥੇ ਰੁੜ ਸਕਦਾ ਚੱਕਾ, ਉਹਨੂੰ ਬਾਹਰ ਜਾਣ ਦੀ ਲੋੜ, ਠੀਕ ਹੈ। ਨੌਕਰੀਆਂ ਦੇ ਪਿੱਛੇ ਭੱਜਣ ਦੀ ਲੋੜ ਨਹੀਂ। ਆਪਾਂ ਕੀ ਹੈ, ਨੌਕਰੀ ਦੀ ਉਮੀਦ ਦੇ ਵਿੱਚ ਕਿ ਆਪਾਂ ਨੂੰ ਨੌਕਰੀ ਮਿਲੂਗੀ, ਠੀਕ ਹੈ, ਆਪਾਂ ਕੋਈ ਹੋਰ ਕਿੱਤਾ ਵੀ ਨਹੀਂ ਕਰਦੇ। ਜਿਵੇਂ ਹੁਣ ਬਾਈ ਜੀ ਮੈਂ ਸ਼ੁਰੂ ਕਰਿਆ, ਮੈਂ BA LLB ਦੀ ਸਟੱਡੀ ਲੱਗ ਰਿਹਾ ਸੀ ਕਰਨ।
ਹੁਣ ਮੈਂ ਇਹ ਚੀਜ਼ ਸੋਚੀ ਵੀ ਨਾਲ ਨਾਲ ਆਪਾਂ ਸਟਾਰਟਅਪ ਸ਼ੁਰੂ ਕਰ ਲਈਏ ਜਿੱਥੋਂ ਆਪਾਂ ਨੂੰ ਕਮਾਈ ਹੋ ਸਕੇ, ਠੀਕ ਹੈ, ਮੈਨੂੰ ਮਤਲਬ ਕਿਤੋਂ ਕੋਈ ਚੀਜ਼ ਉਡੀਕਣੀ ਨਾ ਪਵੇ, ਠੀਕ ਹੈ। ਮੈਂ ਆਪਦਾ ਸਟਾਰਟਅਪ ਸ਼ੁਰੂ ਕੀਤਾ। ਹੁਣ ਭਾਵੇਂ ਮੈਨੂੰ ਨੌਕਰੀ ਨਾ ਮਿਲੇ, ਮੈਨੂੰ ਕੋਈ ਲੋੜ ਨਹੀਂ ਨੌਕਰੀ ਦੀ। ਮੈਨੂੰ ਕੋਈ ਕਹੇ ਵੀ ਤੂੰ 15,000 'ਤੇ ਨੌਕਰੀ ਲੱਗ ਜਾ, ਮੈਨੂੰ ਕੀ ਲੋੜ ਹੈ ਜਦੋਂ ਮੇਰਾ ਕੰਮ ਚੱਲਦਾ। ਹੁਣ ਅੱਜ ਦੀ ਘੜੀ ਭਾਵੇਂ ਵੀ ਮੈਨੂੰ ਕੋਈ ਨੌਕਰੀ ਨਾ ਮਿਲੇ, ਮੇਰੀ ਇੱਧਰੋਂ ਵਧੀਆ ਕਮਾਈ ਹੋਈ ਜਾਂਦੀ, ਆਪਾਂ ਵਧੀਆ ਰੋਟੀ ਪਾਣੀ ਖਾਈ ਜਾਂਦੇ ਹਾਂ, ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਠੀਕ ਹੈ। ਤਾਂ ਜਿਹੜੀ ਨਵੀਂ ਨੌਜਵਾਨੀ ਹੈ ਉਹਨਾਂ ਨੂੰ ਇਹੀ, ਮੈਂ ਵੀ ਹੁਣ ਵੀ ਲਾ ਲਓ ਮੈਂ ਵੀ ਤੁਹਾਡੀ ਉਮਰ ਦਾ, ਮੇਰੀ ਵੀ ਉਹੀ ਉਮਰ ਹੈ, ਮੈਂ ਇਹ ਚੀਜ਼ ਸੋਚਦਾ ਕਿ ਆਪਾਂ ਨੂੰ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨ ਦੀ ਲੋੜ ਨਹੀਂ, ਠੀਕ ਹੈ। ਜਿਹੜਾ ਆਪਾਂ 8-8, 9-9 ਲੱਖ ਰੁਪਈਆ ਛੋਟੀਆਂ ਕੰਟਰੀਆਂ 'ਚ, 20-20, 25-25 ਲੱਖ ਰੁਪਈਆ ਲਾ ਕੇ ਵੱਡੀਆਂ ਕੰਟਰੀਆਂ 'ਚ ਜਾਂਦੇ ਹਾਂ, ਉਹੀ ਪੈਸਾ ਇੱਥੇ ਨਿਵੇਸ਼ ਕਰਕੇ ਆਪਾਂ ਵਧੀਆ ਰੋਟੀ ਖਾ ਸਕਦੇ ਹਾਂ ਅਤੇ ਆਉਣ ਵਾਲੇ ਜਿਹੜੇ ਆਪਣੇ ਬੱਚੇ ਹੋਣਗੇ ਉਹਨਾਂ ਨੂੰ ਸੇਧ ਦੇ ਸਕਦੇ ਹਾਂ, ਠੀਕ ਹੈ, ਆਪਣੀ ਫੈਮਿਲੀ ਦੇ ਵਿੱਚ ਰਹਿ ਸਕਦੇ ਹਾਂ। ਤਾਂ ਇਸ ਕਰਕੇ ਮੇਰੀ ਇਸ ਵੀਡੀਓ ਦੇ ਰਾਹੀਂ ਇੱਕ ਛੋਟੀ ਜਿਹੀ ਇਹੀ ਮੇਰੇ ਅੰਦਰ ਰੀਝ ਸੀ ਵੀ ਆਪਾਂ ਮਾੜੀ ਜਿਹੀ ਗੱਲ ਸ਼ੇਅਰ ਕਰੀਏ ਕਿ ਬਾਈ ਜੀ ਨੌਕਰੀਆਂ ਪਿੱਛੇ ਭੱਜਣ ਦੀ ਕੋਈ ਲੋੜ ਨਹੀਂ, ਠੀਕ ਹੈ। ਜਿਹਨਾਂ ਲੋਕਾਂ ਦਾ ਸਰਦਾ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ। ਜਿਨ੍ਹਾਂ ਕੋਲੇ ਦੋ ਪੈਸੇ ਹੈਗੇ ਨੇ, ਸਿੱਖ ਕੇ, ਠੀਕ ਹੈ, ਵਧੀਆ ਕੋਈ ਵੀ ਸਟਾਰਟਅਪ ਕਰੋ। ਮੈਂ ਹੁਣ ਭੇਡਾਂ ਦਾ ਕੰਮ ਕਰਿਆ, ਮੈਂ ਨਹੀਂ ਕਹਿੰਦਾ ਸਾਰੇ ਭੇਡਾਂ ਦਾ ਕਰੋ, ਕੋਈ ਵੀ ਸਟਾਰਟਅਪ ਕਰੋ, ਉਹ ਇੱਥੇ ਰਹਿ ਕੇ ਵਧੀਆ ਰੋਟੀ ਖਾ ਸਕਦੇ ਆ, ਠੀਕ ਹੈ। ਜਿੰਨਾ ਵੀ ਪੈਸਾ ਇਕੱਠਾ ਕਰ ਲਓ, ਉਹ ਇੱਥੇ ਦਾ ਇੱਥੇ ਹੀ ਰਹਿ ਜਾਣਾ, ਠੀਕ ਹੈ। ਸੌਖੀ ਜ਼ਿੰਦਗੀ ਰੱਖੋ ਬਾਈ ਜੀ, ਆਪਦੀ ਜ਼ਿੰਦਗੀ ਨੂੰ ਔਖਾਂ ਦੇ ਵਿੱਚ ਨਾ ਲੈ ਕੇ ਜਾਓ, ਠੀਕ ਹੈ। ਆਰਾਮਦਾਰੀ ਨਾਲ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੋ, ਇਸ ਪੰਜਾਬ ਵਰਗੀ ਮੌਜ ਨਹੀਂ, ਠੀਕ ਹੈ। ਨੌਕਰੀਆਂ ਦੇ ਪਿੱਛੇ ਨਾ ਭੱਜੋ, ਕੋਈ ਵੀ ਸਟਾਰਟਅਪ ਕਰ ਲਓ। ਜੇਕਰ ਮੇਰੀ ਇਹ ਗੱਲ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।